ਸੁਜਾਨਪੁਰ ਦੀ ਆਬਾਦੀ ਠੰਡੀ ਖੂਹੀ ਵਿਕੇ ਅਚਾਨਕ ਕਣਕ ਦੀ ਖੜੀ ਫਸਲ ਨੂੰ ਅੱਗ ਲੱਗਣ ਕਾਰਨ ਕਿਸਾਨ ਦਾ ਪਾਰੀ ਨੁਕਸਾਨ ਹੋ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਬਲਰਾਮ ਸਿੰਘ ਨੇ ਦੱਸਿਆ ਕਿ ਉਸ ਨੂੰ ਪਤਾ ਲੱਗਾ ਕਿ ਉਸ ਦੀ ਫਸਲ ਨੂੰ ਅੱਗ ਲੱਗੀ ਹੈ ਉਸ ਵੱਲੋਂ ਬਾਰ-ਬਾਰ ਦਮਕਲ ਵਿਭਾਗ ਨੂੰ ਫੋਨ ਕੀਤੇ ਗਏ ਪਰ ਦਮਕਲ ਵਿਭਾਗ ਨਹੀਂ ਪਹੁੰਚਾਇਆ ਜਿਸ ਕਾਰਨ ਉਹ ਨਦੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਮੋਟਰ ਮਸ਼ੀਨ ਵੀ ਸੜ ਗਈ ਉਹਨਾਂ ਦੱਸਿਆ ਕਿ ਮੌਕੇ ਤੇ ਪਟਵਾਰੀ ਸਾਹਿਬ ਨੂੰ ਫੋਨ ਕੀਤਾ ਉਹ ਅਗੇ ਕਾਉਂਸਲਰ ਨੂੰ ਸੱਦਿਆ ਉਹ ਆ ਗਏ ਉਹਨਾਂ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਮੋਕੇਤੇ ਆਏ ਕਾਉਂਸਲਰ ਦੇ ਪਤੀ ਸੁਰਿੰਦਰ ਸ਼ਰਮਾ ਨੇ ਕਿਹਾ ਕਿ ਦਮਕਲ ਵਿਭਾਗ ਨੂੰ ਬਾਰ-ਬਾਰ ਫੋਨ ਕਰਕੇ ਸੱਦਿਆ ਗਿਆ ਨਹੀਂ ਆਉਣ ਤੇ ਕਾਰਨ ਇਸ ਫਸਲ ਨੂੰ ਕਾਫੀ ਨੁਕਸਾਨ ਹੋਇਆ ਹੈ ਜਿਸ ਕਾਰਨ ਦਮਕਲ ਵਿਭਾਗ ਦੇਵੀ ਕਾਰਵਾਈ ਕਰਨੀ ਚਾਹੀਦੀ ਮੈਂ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਸਾਡੀ ਮੋਟਰ ਸੱਡ ਤੇ ਕਣਕ ਇਹ ਸਾਰਾ ਚੀਜ਼ਾਂ ਸੜ ਗਏ ਨੁਕਸਾਨ ਕਾਫੀ ਹੋ ਗਿਆ ਤੇ ਮੈਂ ਪ੍ਰਸ਼ਾ ਡੰਗਰ ਬੰਨੇ ਸੀ ਡੰਗਰ ਬਚ ਗਏ ਵਿਚਾਰੇ ਪਰ ਇਹ ਆਪੇ ਆਈ ਪਟਵਾਰੀ ਸਾਹਿਬ ਨੂੰ ਸੱਦਿਆ ਮੀਡੀਆ ਨੂੰ ਸੱਦਿਆ ਤੇ ਸਾਡਾ ਜਿਹੜਾ ਜਿੰਨਾ ਨੁਕਸਾਨ ਹੋਇਆ ਦਾ ਇਹ ਸਾਡੀ ਵਰ ਪਾਈ ਜਿਹੜੀ ਕੀਤੀ ਜਾ ਕਿਦਾਂ ਪਤਾ ਲੱਗਾ ਸਰ ਤੁਹਾਨੂੰ ਜੀ ਅਸੀਂ ਕਿਤੇ ਬਾਹਰ ਗਏ ਰਹੇ ਸੀ ਪਰ ਬਾਅਦ ਚ ਫੋਨ ਆਇਆ ਕਿ ਕਿਸੇ ਬੰਦੇ ਦਾ ਵੀ ਦਿਨ ਦਾ ਹਮਕ ਪੈ ਗਈ ਜੀ ਤੇ ਅਸੀਂ ਫਿਰ ਪਹੁੰਚੇ ਇੱਥੇ ਜੀ ਅਸੀਂ ਫਟਵਾਰੀ ਸਾਹਿਬ ਦਾ ਤੇ ਐਮਸੀ ਸਾਹਿਬ ਦਾ ਧੰਨਵਾਦ ਕਰਨੇ ਆ ਕਿ ਸਾਨੂੰ ਜਿਹੜੇ ਇਥੇ ਮੌਕੇ ਤੇ ਪਹੁੰਚ ਗਿਆ ਤੁਹਾਡੀ ਪਹੁੰਚ ਪਹੁੰਚੇ ਤੇ ਸਾਡੀ ਮਦਦ ਕੀਤੀ ਜਾਏ ਬਾਬਾ ਸਰ ਇਹ ਹੋਈ ਆ ਕਿ ਕੰਟੀਨਿਊ ਅੱਗ ਲੱਗੀ ਜਾ ਇੱਥੇ ਉਹਦੇ ਵਿੱਚੋਂ ਅਸੀਂ ਫਾਇਰ ਬਿਗੇਡ ਨੂੰ ਇੰਨੇ ਕੋ ਫੋਨ ਕੀਤੇ ਆ ਤੇ ਫਾਇਰ ਬਿਗੇਡ ਵਾਲਾ ਕੋਈ ਨਹੀਂ ਆਇਆ ਇਹ ਬਹੁਤ ਦਿਨਾਂ ਦੀ ਕਮਜ਼ੋਰੀਆਂ ਨਿੰਦਨਯੋਗ ਹੈ ਕਿ ਅਗਰ ਕਿਤੇ ਜ਼ਰੂਰਤ ਪੈ ਜਾਂਦੀ ਹੈ ਫਾਈਵ ਬ੍ਰਿਗੇਡ ਗੱਡੀ ਦੀ ਇਹ ਕਿਉਂ ਨਹੀਂ ਪਹੁੰਚਦੀ ਹੈ ਪ੍ਰਸ਼ਾਸਨਾਂ ਕੋਈ ਬੇਨਤੀ ਕਰਨੇ ਆ ਕਿ ਇਹੋ ਜਿਹੀ ਫਾਈਵ ਬ੍ਰਿਗੇਡ ਦੀ ਥੋੜੀ ਉਹਨੇ ਕੇਲ ਕੱਸੀ ਜਾਏ ਇਸੇ ਬਹੁਤ ਨੁਕਸਾਨ ਹੋਇਆ ਹੈ ਤੰਕ ਸੜ ਗਈ ਹੈ ਦੋ ਟਾਈ ਕਿੱਲੇ ਇੱਕ ਸ਼ੈੱਡ ਸ਼ੈੱਡ ਵੀ ਵਿੱਚ ਮੋਟਰ ਹੀ ਡੰਗਰੀ ਡੰਗਰਾਂ ਦਾ ਚਲੋ ਬਚਾਓ ਗਿਆ ਹੈ ਮੋਟਰ ਸੈੱਟ ਬਿਲਕੁਲ ਸੜ ਕੇ ਸੁਆਹ ਹੋ ਗਿਆ ਹੈ ਤੇ ਸ਼ੈੱਡ ਵੀ ਬਿਲਕੁਲ ਖਤਮ ਹੋ ਗਈ ਹੈ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਕਿ ਜਿਨ੍ਹਾਂ ਦੀ ਕੰਕ ਸੜੀ ਆ ਇਹਨਾਂ ਨੂੰ ਜਲਦ ਤੋਂ ਜਲਦ ਮੌਜੂਦ ਆਏ ਜਾਣ ਕਿਉਂਕਿ ਇਹ 6 ਮਹੀਨੇ ਦੀ ਇਹਨਾਂ ਦੀ ਮਿਹਨਤ ਹੁੰਦੀ ਹੈ ਕਿ ਇਹੋ ਮਿਹਨਤ ਇਹਨਾਂ ਦੀ ਖਤਮ ਹੋ ਜੇ ਤੇ ਵਿਚਾਰੇ ਕੀ ਕਰਨਗੇ ਇਸ ਕਰਕੇ ਅਸੀਂ ਦੁਬਾਰਾ ਸਰਕਾਰੋਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਬੰਦਾ ਜੋਰ ਦੁਆਇਆ ਜਾਏ ਤੇ ਮੌਕੇ ਤੇ ਸਾਡੇ ਪਟਵਾਰੀ ਸਾਹਿਬ ਵੀ ਆ ਗਏ ਨੇ ਇਹਨਾਂ ਦਾ ਕਾਫੀ ਸਹਿਯੋਗ ਹੋਇਆ ਸਾਨੂੰ ਕਈ ਪਟਵਾਰੀ ਸਾਹਿਬ ਵੀ ਅੱਗੇ ਬੇਨਤੀ ਕਰਨੇ ਆ ਵੀ ਅੱਗੇ ਤੁਸੀਂ ਵੀ ਅੱਗੇ ਰਿਪੋਰਟ ਦੇ ਕੇ ਤੇ ਜਲਦੀ ਤੋਂ ਜਲਦੀ ਮੌਜੂਦ ਦੁਆਇਆ ਜਾਏ